ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੋ ਵੱਡੀਆਂ ਖਬਰਾਂ ਜਾਣਾਂਗੇ। ਇੱਕ ਤੇ Rajvir Jawanda ਨੂੰ ਲੈ ਕੇ ਹੈ ਕਿ Rajvir Jawanda ਦੀ ਜਿਹੜੀ ਮੌਤ ਹੈ, ਉਹ ਉਸ ਕਾਲੇ ਸੂਟ ਦੇ ਬਿਨਾ ਤੇ ਹੋਈ ਹੈ, ਉਸ ਕਾਲੇ ਸੂਟ ਦੇ ਕਾਰਨ ਹੋਈ ਹੈ ਜਿਹੜਾ ਕਿ ਉਹਨਾਂ ਨੇ ਬਾਈਕ ਰਾਈਡਿੰਗ ਦੇ ਦੌਰਾਨ ਪਾਇਆ ਸੀ। ਤੇ ਹੁਣ ਕਹਿੰਦੇ ਆ ਕਿ ਉਸ ਕਾਲਾ ਸੂਟ ਬਣਾਉਣ ਵਾਲੀ ਕੰਪਨੀ ਉੱਤੇ ਐਕਸ਼ਨ ਹੋਣਾ ਚਾਹੀਦਾ। ਤੇ ਦੂਸਰੇ ਪਾਸੇ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਵੱਡੀ ਖਬਰ ਹੈ ਕਿ ਮੁੱਖ ਮੰਤਰੀ ਪੰਜਾਬ ਸਾਹਿਬ ਨੇ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਕੀਤਾ ਇੱਕ ਵੱਡਾ ਐਕਸ਼ਨ। ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਮੁੱਖ ਮੰਤਰੀ ਪੰਜਾਬ ਨੇ ਕਿਹੜਾ ਐਕਸ਼ਨ ਕੀਤਾ ਵਾ, ਇਸ ਦੀ ਮੁਕੰਮਲ ਡਿਟੇਲ ਆਪਾਂ ਅੱਜ ਦੀ ਵੀਡੀਓ 'ਚ ਜਾਣਨੇ। ਪਹਿਲਾਂ ਆਪਾਂ ਚੱਲ ਕੇ ਦੇਖ ਲੈਣੇ ਵੀਡੀਓ, ਫਿਰ ਕਰਨੇ ਇਸ ਤੇ ਵਿਚਾਰ।
ਬਹੁਤ ਵੱਡੀ ਖਬਰ ਆ, ਜਿਵੇਂ ਕਿ ਬਿਕਰਮ ਸਿੰਘ ਮਜੀਠੀਆ ਔਰ ਦੂਜੇ ਪਾਸੇ Rajvir Jawanda ਦੀ ਮੌਤ ਦਾ ਇੱਕ ਬਹੁਤ ਵੱਡਾ ਰਾਜ ਉਹਦੇ ਸੂਟ ਦੇ ਕਾਰਨ ਖੁੱਲ੍ਹ ਚੁੱਕਿਆ ਹੈ, ਜਿਹੜੇ ਸੂਟ ਦੇ ਉੱਤੇ ਮੈਂ ਕੱਲ੍ਹ ਵੀਡੀਓ ਬਣਾਈ ਸੀ ਔਰ ਪੂਰੇ ਪੰਜਾਬ ਦੇ ਲੋਕਾਂ ਨੇ ਉਸ ਗੱਲ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਵੇਖਿਆ ਵੀ ਔਰ ਉਸ ਗੱਲ ਨੂੰ ਸਮਝਿਆ ਵੀ। ਯਾਨੀ Rajvir Jawanda ਦੀ ਮੌਤ ਤਾਂ ਹੋ ਗਈ ਹੈ, ਪਰਿਵਾਰ ਨੂੰ ਵਿਛੋੜਾ ਦੇ ਕੇ ਚਲੇ ਗਏ ਨੇ, ਪੂਰੇ ਪੰਜਾਬ ਦੀ ਇੰਡਸਟਰੀ ਨੂੰ ਬਹੁਤ ਵੱਡਾ ਧੱਕਾ ਲੱਗ ਚੁੱਕਿਆ ਔਰ ਦੂਜੇ ਪਾਸੇ ਉਹਦੇ ਰਾਜ ਬਹੁਤ ਵੱਡੇ ਵੱਡੇ ਖੁੱਲ੍ਹਣੇ ਹਲੇ ਬਾਕੀ ਸੀ। ਅੱਜ ਤੁਹਾਡੇ ਸਾਹਮਣੇ Rajvir Jawanda ਮੌਤ ਤੋਂ ਪਹਿਲਾਂ ਜਿਹੜੀ ਬਾਈਕ ਤੇ ਬਹਿੰਦੇ ਨੇ, ਉਸ ਬਾਈਕ ਤੇ ਬਹਿਣ ਤੋਂ ਪਹਿਲਾਂ ਯਾਨੀ ਉਹਦੇ ਇੱਕ ਸੂਟ ਪਾਇਆ ਸੀ ਕਾਲੇ ਰੰਗ ਦਾ, ਜਿਹਦੇ ਉੱਤੇ ਇੱਕ ਬਹੁਤ ਵੱਡਾ ਮਾਮਲਾ ਸਾਹਮਣੇ ਆ ਗਿਆ। ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ, ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਸਾਲਾ ਸਾਹਿਬ, ਉਹਨਾਂ ਨੂੰ ਲੈ ਕੇ ਇੱਕ ਬਹੁਤ ਵੱਡੀ ਖਬਰ ਪੰਜਾਬ ਦੇ ਮੁੱਖ ਮੰਤਰੀ ਬੰਨੀਓਂ, ਯਾਨੀ ਪੰਜਾਬ ਦੇ ਲੋਕਾਂ ਨੇ ਬਿਕਰਮ ਸਿੰਘ ਮਜੀਠੀਆ ਬਾਰੇ ਪੰਜਾਬ ਦੇ ਮੁੱਖ ਮੰਤਰੀ ਨੂੰ ਅਪੀਲ ਕੀਤੀ ਸੀ। ਕਹਿੰਦੇ ਜੀ ਇਹਨੂੰ ਜੇਲ੍ਹ ਦੇ ਵਿੱਚੋਂ ਤਾਂ ਨਿਕਲਣ ਦੇਣਾ ਹੀ ਨਹੀਂ, ਪਰ ਇਹਨੂੰ ਸਜ਼ਾ ਹੋਣੀ ਚਾਹੀਦੀ ਹੈ। ਅੱਜ ਦੋ ਵੱਡੀਆਂ ਖਬਰਾਂ ਤੁਹਾਡੇ ਸਾਹਮਣੇ ਧਰਾਂਗੇ ਔਰ ਇੱਕ ਇੱਕ ਕਰਕੇ ਦੋਵੇਂ ਖਬਰਾਂ ਮੈਂ ਤੁਹਾਨੂੰ ਜਿਹੜੀਆਂ ਸੁਣਾਉਣ ਜਾ ਰਿਹਾ, ਪੂਰੇ ਪੰਜਾਬ ਦੇ ਅੰਦਰ ਤਰਥੱਲੀ ਮਚਾ ਦਿੱਤੀ ਹੈ, ਕਿਉਂਕਿ ਬਿਕਰਮ ਸਿੰਘ ਮਜੀਠੀਆ ਨੂੰ ਬਚਾਉਣ ਦੇ ਵਾਸਤੇ ਬਹੁਤ ਸਾਰੇ ਯਤਨ ਅਕਾਲੀ ਦਲ ਦੁਆਰਾ ਕੀਤੇ ਗਏ। ਯਾਨੀ ਭਾਈ ਕਹਿੰਦੇ ਸ਼ੰਕਰ ਹੇਗੜੇ, ਬੰਗਲੌਰ ਤੋਂ ਬੁਲਾਏ ਗਏ ਵਕੀਲ, ਜਿਨ੍ਹਾਂ ਨੂੰ ਕਰੋੜਾਂ ਦੀ ਫੀਸ ਅਕਾਲੀ ਦਲ ਦੇ ਚੁੱਕਿਆ ਸੀ, ਬਿਕਰਮ ਸਿੰਘ ਮਜੀਠੀਆ ਦਾ ਪਰਿਵਾਰ ਦੇ ਚੁੱਕਿਆ ਸੀ, ਪਰ ਬਿਕਰਮ ਸਿੰਘ ਮਜੀਠੀਆ ਨੂੰ ਕੋਈ ਸਫਲਤਾ ਇਹਦੇ ਵਿੱਚ ਨਹੀਂ ਮਿਲੀ। ਪਰ ਹੁਣ ਕਹਿੰਦੇ ਜੀ ਪੰਜਾਬ ਦੇ ਮੁੱਖ ਮੰਤਰੀ ਨੇ ਸ਼ਿਕੰਜਾ ਕੱਸ ਦਿੱਤਾ ਹੈ। ਮੈਂ ਜਿਹੜੀ ਵੀਡੀਓ ਤੁਹਾਡੇ ਨਾਲ ਸਾਂਝੀ ਕਰੂੰਗਾ, ਪਹਿਲੀ ਖਬਰ ਜਿਹੜੀ ਕਿ ਪੰਜਾਬ ਦੇ ਮੁੱਖ ਮੰਤਰੀ ਬਿਕਰਮ ਮਜੀਠੀਆ ਬਾਰੇ ਕੀ ਕਹਿ ਰਹੇ ਨੇ ਔਰ ਦੂਜੇ ਪਾਸੇ Rajvir Jawanda, ਜਿਨ੍ਹਾਂ ਦੀ ਮੌਤ ਦਾ ਰਾਜ ਬਹੁਤ ਵੱਡੇ ਪੱਧਰ ਤੇ ਅੱਜ ਮੈਂ ਖੋਲ੍ਹਣ ਜਾ ਰਿਹਾ ਔਰ ਇਸ ਗੱਲ ਨੂੰ ਬਹੁਤ ਸਾਰੇ ਪੰਜਾਬ ਦੇ ਲੋਕਾਂ ਨੇ, ਯਾਨੀ 3.5 ਲੱਖ ਤੋਂ ਜ਼ਿਆਦਾ ਲੋਕਾਂ ਨੇ ਐਕਸੈਪਟ ਕੀਤਾ ਹੈ। ਕਹਿੰਦੇ ਜੀ ਇਹ ਸੂਟ ਸੀ ਜਿਹੜਾ, ਮੌਤ ਉਸੇ ਦੇ ਕਾਰਨ ਹੋਈ ਹੈ ਔਰ ਕਿਵੇਂ ਹੋਈ ਹੈ, ਉਹ ਸੂਟ ਦੇਣ ਵਾਲਾ ਤੇ ਐਕਸ਼ਨ, ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ, ਸੁਣੋ।
ਬਰਬਾਦ ਕਰਕੇ ਰੱਖਤਾ ਇਹਨਾਂ ਨੇ ਪੰਜਾਬ ਨੂੰ, ਜਵਾਨੀ ਨੂੰ।
ਸਰਕਾਰੀ ਗੱਡੀਆਂ 'ਚ ਚਿੱਟੇ ਦੀਆਂ ਪੁੜੀਆਂ ਜਾਂਦੀਆਂ ਸੀ। ਪਹਿਲਾਂ ਪੁਲਿਸ ਨੂੰ ਫੋਨ ਚਲਾ ਜਾਂਦਾ ਸੀ, ਆਹ ਨੰਬਰ ਦੀ ਗੱਡੀ ਨੂੰ ਕਿਸੇ ਨਾਕੇ ਤੇ ਰੋਕਣਾ ਨਹੀਂ, ਇਹ ਸਮਾਨ ਲੈ ਕੇ ਚੱਲੀ ਹੈ। ਸਮਾਨ ਕਾਹਦਾ? ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਦਾ ਸਮਾਨ। ਲਾਲ ਬੱਤੀ ਵਾਲੀਆਂ ਗੱਡੀਆਂ ਜਾਂਦਾ ਸੀ। ਜੈਨੋਸਾਈਡ ਦੇ ਕੇਸ ਚੱਲਣੇ ਚਾਹੀਦੇ, ਨਸਲ ਕੁਸ਼ੀਆਂ ਦੇ ਇਹਨਾਂ ਤੇ। ਉਹ ਕਿੰਨੇ ਰਲੇ ਹੋਏ ਨੇ। ਪਹਿਲਾਂ ਕਹਿੰਦੇ ਸੀ ਵੱਡੇ ਮਗਰਮੱਛਾਂ ਨੂੰ ਨਹੀਂ ਫੜਦੇ, ਜਿਸ ਦਿਨ ਫੜ ਲਿਆ ਸਾਰੇ ਇਕੱਠੇ ਹੋ ਗਏ ਉਹਦੇ ਹੱਕ 'ਚ, ਲੋਕਤੰਤਰ ਦੀ ਹੱਤਿਆ, ਮਨੁੱਖੀ ਅਧਿਕਾਰਾਂ ਦਾ ਘਾਣ। ਅੱਛਾ, ਉਹੀ ਮਨੁੱਖ ਰਹਿ ਗਏ, ਅਸੀਂ ਤਾਂ ਡੰਗਰ ਹੀ ਆ ਫਿਰ। ਉਹੀ ਮਨੁੱਖ ਨੇ। ਉਹਨੂੰ ਸਪੈਸ਼ਲ ਉਹ ਦਿਓ ਜੀ ਬੈਰਕ, ਉਹਨੂੰ ਸਪੈਸ਼ਲ ਉਹ ਦਿਓ ਜੀ, ਮਿਲਣ ਵਾਸਤੇ ਸਪੈਸ਼ਲ ਕਮਰੇ 'ਚ ਮਿਲਾਓ। ਕੀ ਗੱਲ ਜੀ, ਜਮਰੌਦ ਦਾ ਕਿਲ੍ਹਾ ਜਿੱਤ ਕੇ ਗਿਆ ਤੂੰ? ਚਿੱਟੇ ਦੇ ਕੇਸ ਚੱਲਦੇ ਆ, ਤੈਨੂੰ ਸਪੈਸ਼ਲ ਕਾਹਦਾ ਲਾਈਏ? ਹੁਣ ਦੂਜੇ ਮੁਲਕਾਂ 'ਚ ਦੇਖੋ, ਚਿੱਟੇ ਥੋੜ੍ਹਾ ਜਿਹਾ ਵੀ ਮਿਲ ਜੇ ਆ, ਗਲਫ ਕੰਟਰੀ ਜਾਂ ਅਮਰੀਕਾ, ਕੈਨੇਡਾ, ਐਸੇ ਸੈੱਲ ਨੇ, ਨਾ ਉਹ 'ਚ ਖੜਿਆ ਜਾਂਦਾ, ਨਾ ਉਹ 'ਚ ਸੁੱਤਾ ਜਾਂਦਾ। ਡਰੱਗ ਦੇ ਏਡੇ ਏਡੇ ਭਾਰੀ ਕੇਸ ਪਾਉਂਦੇ ਆ ਉਹ, ਕਿਉਂਕਿ ਉਹ ਕਹਿੰਦੇ ਵੀ ਜੇ ਆਪ ਕੋਈ ਨਸ਼ਾ ਕਰਦਾ ਤਾਂ ਉਹ ਆਪਦੇ ਸਰੀਰ ਨੂੰ ਨੁਕਸਾਨ ਪਹੁੰਚਾ ਰਿਹਾ, ਜੇ ਕੋਈ ਵੇਚਦਾ ਉਹ ਤਾਂ ਸਮਾਜ ਨੂੰ ਹੀ ਨੁਕਸਾਨ ਪਹੁੰਚਾ ਰਿਹਾ ਸਾਰੇ ਨੂੰ।
ਤਾਂ ਸੁਣ ਲਿਆ ਪੰਜਾਬ ਵਾਲੇ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੀ ਕਹਿ ਰਹੇ ਨੇ ਬਿਕਰਮ ਸਿੰਘ ਮਜੀਠੀਆ ਬਾਰੇ। ਯਾਨੀ ਕਹਿੰਦੇ ਜੀ ਬਾਹਰਲੇ ਮੁਲਕਾਂ ਤੱਕ ਉਹਨਾਂ ਨੇ ਗੱਲ ਕਹਿ ਦਿੱਤੀ ਹੈ, ਕਹਿੰਦੇ ਵੀ ਬੜੀ ਕੜੀ ਸਜ਼ਾ ਦਿੱਤੀ ਜਾਂਦੀ ਹੈ, ਪਰ ਜਿਹੜਾ ਸਾਡੇ ਹਿੰਦੁਸਤਾਨ ਜਾਂ ਪੰਜਾਬ ਦੀ ਗੱਲ ਕਰੀਏ ਤਾਂ ਬਹੁਤ ਘੱਟ ਸਜ਼ਾ ਉਹਨਾਂ ਦੇ ਮੁਤਾਬਕ। ਤਾਂ ਹੁਣ ਬਿਕਰਮ ਸਿੰਘ ਮਜੀਠੀਆ ਨੂੰ ਪੰਜਾਬ ਦੀ ਸਰਕਾਰ ਦੁਆਰਾ ਬਹੁਤ ਵੱਡਾ ਸ਼ਿਕੰਜਾ ਕੱਸਿਆ ਗਿਆ। ਕਹਿੰਦੇ ਜੀ ਹੁਣ ਬਿਕਰਮ ਸਿੰਘ ਮਜੀਠੀਆ 10 ਸਾਲ ਤੱਕ, 10 ਸਾਲ ਤੱਕ ਕਹਿੰਦੇ ਬਾਹਰ ਨਹੀਂ ਆ ਸਕਦਾ, ਕਿਉਂਕਿ ਪੰਜਾਬ ਦੀ ਸਰਕਾਰ ਨੇ ਇੱਕ ਐਸਾ ਤਾਣਾ ਬੁਣ ਦਿੱਤਾ ਹੈ ਕਿ ਨਾ ਤਾਂ ਅਕਾਲੀ ਦਲ ਚਾਹੇ ਜਿੰਨਾ ਮਰਜ਼ੀ ਜ਼ੋਰ ਲਾ ਲਵੇ, ਕਿਉਂਕਿ ਜਿਹੜਾ ਸ਼ੰਕਰ ਹੇਗੜੇ ਬੰਗਲੌਰ ਤੋਂ ਬੁਲਾਏ ਗਏ ਵਕੀਲ, ਕਰੋੜਾਂ ਦੀ ਦਿੱਤੀ ਗਈ ਫੀਸ ਇੱਕ ਵੀ ਪਰਸੈਂਟ ਬਿਕਰਮ ਸਿੰਘ ਮਜੀਠੀਆ ਦੇ ਕੰਮ ਨਹੀਂ ਆਈ, ਕਿਉਂਕਿ ਉਹਨਾਂ ਨੇ ਯਤਨ ਤਾਂ ਇਹ ਕੀਤਾ ਸੀ, ਕਹਿੰਦੇ ਜੀ ਸਾਡੀ ਜ਼ਮਾਨਤ ਹੋ ਜਾਵੇ, ਪੰਜਾਬ ਦੇ ਜਿੰਨੇ ਵੀ ਸਾਡੇ ਐਡਵੋਕੇਟ ਯਾਨੀ ਅਰਸ਼ਦੀਪ ਕਲੇਰ ਔਰ ਦੂਜੇ ਪਾਸੇ ਮੇਨ ਮੁੱਖ ਬੁਲਾਰੇ ਵੀ ਨੇ, ਪਰ ਬਿਕਰਮ ਸਿੰਘ ਮਜੀਠੀਆ ਨੂੰ ਕਢਾਉਣ ਦੇ ਲਈ ਬਹੁਤ ਵੱਡਾ ਯਤਨ ਕੀਤਾ ਗਿਆ ਇਹਨਾਂ ਦੇ ਵਕੀਲਾਂ ਦੁਆਰਾ, ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੁਆਰਾ, ਪਰ ਬਿਕਰਮ ਸਿੰਘ ਮਜੀਠੀਆ ਨੂੰ ਕੋਈ ਵੀ ਜ਼ਮਾਨਤ ਨਹੀਂ ਮਿਲੀ, ਨਾ ਕੋਈ ਉਹਦਾ ਰਾਹ ਪੱਧਰਾ ਹੋਇਆ। ਉਲਟਾ ਪੰਜਾਬ ਦੀ ਸਰਕਾਰ ਨੇ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਸ਼ਿਕੰਜਾ ਕੱਸ ਦਿੱਤਾ ਹੈ। ਹੁਣ ਦੂਜੇ ਪਾਸੇ ਆ ਜਾਓ ਵੀ ਕਹਿੰਦੇ ਜੀ Rajvir Jawanda, Rajvir Jawanda ਦੀ ਮੌਤ ਹੋ ਚੁੱਕੀ ਆ, ਪੂਰਾ ਪੰਜਾਬ ਸੁਣ ਚੁੱਕਿਆ। ਪੰਜਾਬ ਦੇ ਲੋਕਾਂ ਨੂੰ ਵਿਛੋੜਾ ਦੇ ਕੇ Rajvir Jawanda ਸਦਾ ਲਈ ਕਹਿੰਦੇ ਜੀ ਅਲਵਿਦਾ ਤਾਂ ਕਹਿ ਗਏ ਨੇ, ਪਰ ਕਿਸੇ ਪੱਤਰਕਾਰ ਜਾਂ ਕਿਸੇ ਵੀ ਮੀਡੀਆ ਦੇ ਵਿੱਚ ਤੁਸੀਂ ਇਹ ਗੱਲ ਸੁਣੀ ਹੈ ਕਿ Rajvir Jawanda ਜਿਹੜੇ ਸੂਟ ਦੇ ਵਿੱਚ ਉਹਨਾਂ ਦਾ ਐਕਸੀਡੈਂਟ ਹੁੰਦਾ, ਉਹ ਸੂਟ ਦੇ ਕਾਰਨ ਕਿਸੇ ਵੀ ਪੱਤਰਕਾਰ ਨੇ ਕੋਈ ਵੀਡੀਓ ਨਹੀਂ ਪਾਈ ਕਿ ਉਸੇ ਸੂਟ ਦੇ ਕਾਰਨ Rajvir Jawanda ਦੀ ਮੌਤ ਹੋਈ ਸੀ। ਬਹੁਤੇ ਪੰਜਾਬ ਦੇ ਲੋਕਾਂ ਨੇ ਇਸ ਗੱਲ ਨੂੰ ਐਕਸੈਪਟ ਕਰ ਲਿਆ, ਕਿਉਂਕਿ ਜਿਹੜੀ ਮੈਂ ਵੀਡੀਓ ਪਾਈ ਸੀ 3.5 ਲੱਖ ਲੋਕਾਂ ਨੇ ਉਹ ਦੇਖ ਲਈ ਹੈ। 100 ਬੰਦੇ ਦਾ ਇਹ ਕਹਿਣਾ ਸੀ ਵੀ ਭਾਈ ਇਹ ਗੱਲ ਨਹੀਂ ਹੋ ਸਕਦੀ ਸੂਟ ਦੇ ਨਾਲ, ਪਰ 3 ਲੱਖ ਲੋਕਾਂ ਨੇ ਮੈਂ ਕਹਿੰਦਾ ਵੀ ਇਹ ਕਿਹਾ ਕਿ ਸੂਟ ਦੇ ਕਾਰਨ ਹੀ ਮੌਤ ਹੋਈ ਹੈ। ਕਿਉਂ ਹੋਈ ਹੈ? ਬਹੁਤ ਵੱਡਾ ਰਾਜ Rajvir Jawanda ਦਾ ਉਸੇ ਸੂਟ ਦੇ ਵਿੱਚ ਛੁਪਿਆ ਸੀ, ਕਿਉਂਕਿ ਜਿਹੜਾ ਸੂਟ ਸੀ ਉਹ ਕਿਹੜੀ ਕੰਪਨੀ ਨੇ ਬਣਾਇਆ ਜਿਹੜੀ ਨੇ ਪੂਰੀ ਪ੍ਰੋਟੈਕਸ਼ਨ ਕਰਵਾਈ, ਯਾਨੀ ਬਹੁਤ ਵੱਡੀ ਸੇਫਟੀ ਦੇ ਨਾਮ ਤੇ Rajvir Jawanda ਦੀ ਜਾਨ ਗਈ ਹੈ। ਕਹਿੰਦੇ ਜੀ ਜੇਕਰ 500 ਵਾਲਾ ਹੈਲਮਟ ਵੀ ਬੰਦੇ ਦੇ ਸਿਰ ਤੇ ਚੜ੍ਹਿਆ ਹੋਵੇ ਤੇ ਐਕਸੀਡੈਂਟ ਦੇ ਵਿੱਚ ਸਿਰ ਤੇ ਸੱਟ ਨਹੀਂ ਲੱਗਦੀ, ਪਰ ਦੂਜੇ ਪਾਸੇ ਕਹਿੰਦੇ ਜੀ Rajvir Jawanda ਦੇ 1 ਲੱਖ ਤੱਕ ਰੁਪਏ ਦਾ ਸੂਟ ਪਾਇਆ ਹੋਇਆ ਸੀ ਹੈਲਮਟ ਸਮੇਤ, ਪਰ ਉਸ ਬੰਦੇ ਦੇ ਸੱਟਾਂ ਫੇਰ ਵੀ ਕਿਵੇਂ ਲੱਗੀਆਂ ਨੇ। Rajvir Jawanda ਤਾਂ ਚਲੇ ਗਏ ਨੇ, ਵਿਛੋੜਾ ਪੰਜਾਬ ਦੇ ਉਸ ਪਰਿਵਾਰ ਦੇ ਨਾਲ ਪੈ ਗਿਆ ਜਿਹੜੇ ਪਰਿਵਾਰ ਦੇ ਅੰਦਰ Rajvir Jawanda ਦੀਆਂ ਬਹੁਤ ਵੱਡੀਆਂ ਖੁਸ਼ੀਆਂ ਦੇ ਨਾਲ ਉਹਨਾਂ ਦੇ ਦਿਨ ਲੰਘ ਰਹੇ ਸੀ। ਉਸ ਪਰਿਵਾਰ ਨੂੰ ਛੱਡ ਗਿਆ। ਬਾਕੀ ਸਾਡੇ ਪੰਜਾਬ ਦੇ ਲੋਕ ਜਿੰਨੇ ਵੀ ਚਾਹਣ ਵਾਲੇ ਨੇ ਅਕਸਰ ਉਹਦੇ ਘਰ ਦੇ ਵਿੱਚ ਜਾ ਕੇ ਚਲੇ ਆਉਣਗੇ, ਪਰ Rajvir Jawanda ਜਿਹੜੇ ਪਰਿਵਾਰ ਦੇ ਵਿੱਚੋਂ ਗਏ ਨੇ ਉਹਨਾਂ ਨੂੰ ਬਹੁਤ ਵੱਡਾ ਧੱਕਾ ਪੂਰੀ ਜ਼ਿੰਦਗੀ ਪ੍ਰਤੀ ਲੱਗ ਚੁੱਕਿਆ। ਤਾਂ ਹੁਣ ਕਿਸੇ ਵੀ ਪੱਤਰਕਾਰ ਨੇ ਵੀਡੀਓ ਪਾਈ ਹੈ ਕਿ ਜਿਹੜੇ ਸੂਟ ਦੇ ਕਾਰਨ ਬੰਦੇ ਦੀ ਮੌਤ ਹੁੰਦੀ ਹੈ, ਰੀੜ੍ਹ ਦੀ ਹੱਡੀ ਟੁੱਟਦੀ ਹੈ, ਤਿੰਨ ਜਗ੍ਹਾ ਤੋਂ ਟੁੱਟਦੀ ਹੈ, ਹੈਲਮਟ ਪਾਇਆ ਸੀ, ਸਿਰ ਤੇ ਸੱਟ ਨਹੀਂ ਵੱਜਣੀ ਚਾਹੀਦੀ ਸੀ, ਫਿਰ ਵੀ ਉਹਦੇ ਦਿਮਾਗ ਤੱਕ ਸੱਟ ਚਲੀ ਗਈ ਹੈ। ਬਹੁਤ ਸਾਡੇ ਸਾਰੇ ਭੈਣ ਭਰਾਵਾਂ ਨੇ ਕਿਹਾ, ਕਹਿੰਦੇ ਜੀ ਇਹ ਗੱਲ ਵਾਕਈ ਸੱਚ ਹੈ, ਉਹ ਜਿਹੜੇ ਮਟੀਰੀਅਲ ਦਾ ਸੂਟ ਸੀ ਉਹ ਤੇ ਸਵਾਲ ਚੱਕਣੇ ਚਾਹੀਦੇ ਪੰਜਾਬ ਦੇ ਲੋਕਾਂ ਨੂੰ। ਕਹਿੰਦੇ ਜੀ ਢੱਠੇ 'ਚ ਵੱਜ ਗਿਆ, ਮੰਨ ਲਈ ਗੱਲ ਕਿ ਬਹੁਤ ਸਾਰੇ ਪਸ਼ੂ ਨੇ, ਸਰਕਾਰ ਨੂੰ ਕਾਨੂੰਨ ਬਣਾਉਣਾ ਚਾਹੀਦਾ, ਇਹਨਾਂ ਦੀ ਦੇਖ ਰੇਖ ਕਰਨੀ ਚਾਹੀਦੀ ਹੈ, ਕਿਉਂਕਿ ਇਹਨਾਂ ਦੀ ਵਜ੍ਹਾ ਦੇ ਨਾਲ ਬਹੁਤ ਸਾਰੇ ਲੋਕ ਮਰਦੇ ਨੇ। ਪਰ ਭਾਈ ਨਾਲ ਨਾਲ ਇਹ ਵੀ ਗੱਲ ਹੈ, ਜਿਹੜੇ ਸੂਟ ਦੇ ਅੰਦਰ Rajvir Jawanda ਮੌਜੂਦ ਸੀ ਉਸੇ ਸੂਟ ਦੇ ਕਾਰਨ ਸਪੇਸ ਨਹੀਂ ਮਿਲਿਆ ਸਰੀਰ ਨੂੰ, ਜ਼ਿਆਦਾ ਹਾਰਡਪਨ ਸੀ, ਕਸਿਆ ਹੋਇਆ ਸੀ, ਇਸ ਕਰਕੇ Rajvir Jawanda ਦੀ ਮੌਤ ਹੋਈ ਹੈ। ਤੇ ਇਸ ਗੱਲ ਨੂੰ ਪੰਜਾਬ ਦੇ ਲੋਕ ਐਕਸੈਪਟ ਕਰ ਚੁੱਕੇ ਨੇ। ਵੱਡੇ ਪੱਧਰ ਦੇ ਉੱਤੇ ਇਹਦੀ ਛਾਣਬੀਣ ਹੋਣੀ ਚਾਹੀਦੀ ਹੈ ਕਿ ਉਹ ਸੂਟ ਦਿੱਤਾ ਕਿਹਨੇ ਸੀ। ਭਾਵੇਂ ਲੱਖਾਂ ਰੁਪਈਆਂ ਦਾ ਦੱਸਿਆ ਜਾ ਰਿਹਾ, ਪਰ ਉਹਨੇ ਉਸ ਦੀ ਸੇਫਟੀ ਕਿਉਂ ਨਹੀਂ ਕੀਤੀ, ਕਿਉਂ ਨਹੀਂ ਪ੍ਰੋਟੈਕਟ ਕੀਤਾ, ਕਿਉਂ ਪ੍ਰੋਟੈਕਸ਼ਨ ਨਹੀਂ ਹੋਈ ਬੰਦੇ ਦੀ? ਬਹੁਤ ਵੱਡੇ ਸਵਾਲ ਨੇ, ਕਿਉਂਕਿ ਇਕੱਲਾ ਰਾਜਵੀਰ ਨਹੀਂ, ਬਹੁਤ ਸਾਰੇ ਲੋਕ ਹੋਰ ਵੀ ਖਰੀਦਦੇ ਹੋਣਗੇ, ਪਰ ਉਹ ਸੂਟ ਦੇ ਅੰਦਰ ਕੁਝ ਐਸਾ ਜ਼ਰੂਰ ਹੈ ਜਿਹੜਾ ਸਰੀਰ ਨੂੰ ਪ੍ਰੋਟੈਕਸ਼ਨ ਨਹੀਂ ਦਿੰਦਾ।
ਇਹ ਗੱਲ ਮੰਨਣੀ ਪੈਣੀ ਹੈ ਪੰਜਾਬ ਦੇ ਲੋਕਾਂ ਨੂੰ ਵੀ, ਉਸ ਪਰਿਵਾਰ ਨੂੰ ਇਸ ਛਾਣਬੀਣ ਦੀ ਲੋੜ ਹੈ, ਕਿਉਂਕਿ ਸੂਟ ਦੇ ਨਾਮ ਤੇ ਇੱਕ ਬਹੁਤ ਵੱਡਾ ਘਾਟਾ Rajvir Jawanda ਦੇ ਪਰਿਵਾਰ ਨੂੰ ਪੈ ਚੁੱਕਿਆ ਹੈ। ਅਸੀਂ ਤਾਂ ਸਾਰੇ ਜਾ ਕੇ ਮੁੜ ਆਵਾਂਗੇ, 2-4 ਦਿਨਾਂ ਦੀ ਗੱਲ ਹੈ, ਪਰ ਕਹਿੰਦੇ ਜੀ ਭੋਗ ਤੋਂ ਬਾਅਦ ਉਹ ਪਰਿਵਾਰ ਇਕੱਲਾ ਪੈ ਜਾਣਾ, ਕਿਸੇ ਨੇ ਬਾਤ ਨਹੀਂ ਪੁੱਛਣੀ। ਇਹ ਗੱਲ ਵੀ ਤੈਅ ਹੈ, ਇਹ ਸੱਚ ਆ ਦੁਨੀਆ ਦਾ ਕੌੜਾ। ਉਹ ਪਰਿਵਾਰ ਇਕੱਲਾ ਰੋਜ਼, ਹਰ ਰੋਜ਼ ਮਰੂਗਾ ਤੇ ਹਰ ਰੋਜ਼ ਜੀਊਗਾ। ਬਹੁਤ ਮਾੜੀ ਸਥਿਤੀ ਦੇ ਵਿੱਚ ਚਲੇ ਗਏ ਨੇ। ਕਿਉਂ? Rajvir Jawanda ਦਾ ਪਿਤਾ ਪਹਿਲਾਂ ਚਲਿਆ ਗਿਆ, ਕੱਲਾ ਇਨਸਾਨ ਸੀ ਰਾਜਵੀਰ ਉਸ ਪਰਿਵਾਰ ਦੇ ਅੰਦਰ। ਉਹਦੀ ਵੀਡੀਓ ਦੇ ਅੰਦਰ ਖੁਦ ਕਹਿ ਰਿਹਾ ਇੱਕ ਵੀਡੀਓ ਦੇ ਵਿੱਚ Rajvir Jawanda ਕਿ ਮੈਂ ਸਾਡੇ ਪਰਿਵਾਰ ਦੇ ਵਿੱਚ ਇਕੱਲਾ ਹੀ ਹਾਂ, ਤਾਂ ਉਹ ਵੀ ਚਲਿਆ ਗਿਆ। ਇਹ ਤੁਹਾਡੇ ਸਾਹਮਣੇ ਹੈ, ਇਹ ਕੌੜਾ ਸੱਚ ਹੈ, ਇਹਦੀ ਛਾਣਬੀਣ ਹੋਣੀ ਚਾਹੀਦੀ ਹੈ। ਬਹੁਤ ਸਾਰੇ 3 ਲੱਖ ਲੋਕਾਂ ਨੇ ਇਹ ਗੱਲ ਦੀ ਹਾਮੀ ਭਰੀ ਹੈ। ਤਾਂ ਠੀਕ ਹੈ, ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ।
ਤੇ ਅੱਜ ਦੀ ਵੀਡੀਓ ਆਪਾਂ ਦੇਖੀ ਕਿ Rajvir Jawanda ਦਾ ਜਿਹੜਾ ਸੂਟ ਹੈ ਨਾ, ਉਸ ਦੇ ਉੱਤੇ ਹੁਣ ਗੱਲ ਹੋ ਰਹੀ ਹੈ ਕਿ Rajvir Jawanda ਦੀ ਅਗਰ ਮੌਤ ਹੋਈ ਹੈ ਤੇ ਉਸ ਸੂਟ ਦੇ ਕਾਰਨ ਹੋਈ ਹੈ। ਉਹ ਸੂਟ ਬਣਾਉਣ ਵਾਲੀ ਕੰਪਨੀ ਦਾ ਦਾਅਵਾ ਇਹ ਹੁੰਦਾ ਵਾ ਕਿ ਸਾਡਾ ਸੂਟ ਪਾ ਕੇ ਤੁਸੀਂ ਸੁਰੱਖਿਆ ਹੋ, ਤੁਹਾਡੇ ਜਿਸਮ ਨੂੰ ਸੱਟ ਨਹੀਂ ਲੱਗੇਗੀ। ਸਾਡਾ ਹੈਲਮਟ ਜਿਹੜਾ ਉਹ ਪਾ ਕੇ ਵੀ ਤੁਸੀਂ, ਤੁਹਾਡਾ ਸਿਰ, ਤੁਹਾਡਾ ਦਿਮਾਗ ਬਿਲਕੁਲ ਮਹਿਫੂਜ਼ ਹੈ। ਤੇ ਇਹ ਜਿਹੜਾ ਕਾਲਾ ਸੂਟ ਤੇ ਇਸ ਹੈਲਮਟ ਦੀ ਜਿਹੜੀ ਕੀਮਤ ਹੈ, ਲੱਖਾਂ 'ਚ ਦੱਸੀ ਜਾ ਰਹੀ ਹੈ, ਲੇਕਿਨ ਉਹਦੀ ਜਿਹੜੀ ਕਾਰਕਰਦਗੀ ਹੈ, ਬਿਲਕੁਲ ਸਿਫਰ ਹੈ। ਉਹ ਤੁਸੀਂ ਦੇਖ ਹੀ ਲਈ ਕਿ Rajvir Jawanda ਭਰਾ ਨੇ ਸਾਰੀਆਂ ਆਪਣੀਆਂ ਸੁਰੱਖਿਆ ਸੇਫਟੀਆਂ ਪੂਰੀਆਂ ਕੀਤੀਆਂ ਸੀ ਕਿ ਆਪਣੇ ਉਹਨਾਂ ਨੇ ਕਾਲਾ ਸੂਟ ਵੀ ਪਾਇਆ ਸੀ, ਹੈਲਮਟ ਵੀ ਪਾਇਆ ਸੀ, ਲੇਕਿਨ ਉਸ ਦੇ ਬਾਵਜੂਦ ਵੀ ਜਦੋਂ ਐਕਸੀਡੈਂਟ ਹੋਇਆ ਤੇ ਉਹਨਾਂ ਦੀ ਰੀੜ੍ਹ ਦੀ ਹੱਡੀ ਦੋ ਤਿੰਨ ਜਗ੍ਹਾ ਟੁੱਟ ਗਈ। ਤੇ ਉਹ ਕਿਹਾ ਜਾ ਰਿਹਾ ਹੈ ਕਿ ਉਸ ਕਾਲੇ ਸੂਟ ਦੇ ਕਾਰਨ ਹੀ, ਕਿਉਂਕਿ ਉਹ ਕਾਲਾ ਸੂਟ ਬਹੁਤ ਜ਼ਿਆਦਾ ਟਾਈਟ ਸੀ। ਫਿਰ ਹੈਲਮਟ ਜਿਹੜਾ ਐਡਾ ਮਹਿੰਗਾ ਵੇਚਦੇ ਪਏ ਆ, ਉਸ ਹੈਲਮਟ ਦੇ ਪਾਉਣ ਦੇ ਬਾਵਜੂਦ ਵੀ ਦਿਮਾਗ ਨੂੰ ਸੱਟ ਲੱਗ ਗਈ। ਹਾਲਾਂਕਿ 500, 1000 ਵਾਲਾ ਵੀ ਹੈਲਮਟ ਪਾਇਆ ਹੋਵੇ ਤੇ ਉਹ ਵੀ ਸਿਰ ਦੀ ਸੁਰੱਖਿਆ ਕਰਦਾ ਵਾ। ਇਸ ਕਰਕੇ ਕਿਹਾ ਜਾ ਰਿਹਾ ਕਿ ਉਸ ਕੰਪਨੀ ਉੱਤੇ ਹੁਣ ਐਕਸ਼ਨ ਹੋਣਾ ਚਾਹੀਦਾ। ਤੇ ਦੂਸਰੀ ਖਬਰ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਹੈ ਕਿ ਬਿਕਰਮ ਸਿੰਘ ਮਜੀਠੀਆ ਨੂੰ ਹੁਣ ਸੀਐਮ ਭਗਵੰਤ ਮਾਨ ਸਾਹਿਬ ਕਹਿ ਰਹੇ, ਮੈਂ ਨਹੀਂ ਛੱਡਾਂਗਾ। ਤੁਸੀਂ ਉਹਨਾਂ ਦਾ ਬਿਆਨ ਸੁਣ ਵੀ ਲਿਆ ਕਿ ਉਹ ਦੱਸਦੇ ਪਏ ਹੈ ਕਿ ਕਿਸ ਤਰ੍ਹਾਂ ਸਰਕਾਰੀ ਗੱਡੀਆਂ ਦੇ ਵਿੱਚ ਪੰਜਾਬ ਦੀ ਨੌਜਵਾਨੀ ਨੂੰ ਤਬਾਹ ਕਰਨ ਦਾ ਮਾਲ ਲੈ ਕੇ ਜਾਇਆ ਜਾਂਦਾ ਸੀ, ਕਿਸ ਤਰ੍ਹਾਂ ਨਸ਼ਾ ਸਰਕਾਰੀ ਗੱਡੀਆਂ ਦੇ ਥਰੂ ਪੰਜਾਬ ਦੇ ਵਿੱਚ ਸਪਲਾਈ ਕੀਤਾ ਜਾਂਦਾ ਸੀ ਤਾਂ ਕਿ ਪੰਜਾਬ ਦੇ ਨੌਜਵਾਨੀ ਦਾ ਘਾਣ ਕੀਤਾ ਜਾਏ, ਪੰਜਾਬ ਦੇ ਲੋਕਾਂ ਦਾ ਬੇੜਾ ਗਰਕ ਕੀਤਾ ਜਾਏ। ਉਹ ਦੱਸਦੇ ਪਏ ਆ ਕਿ ਇਹ ਹਿੰਦੁਸਤਾਨ ਹੀ ਹੈ, ਇੰਡੀਆ ਹੀ ਹੈ, ਜਿਹਦੇ ਵਿੱਚ ਜਿਹੜੇ ਇੰਜ ਦੇ ਨਸ਼ੇ ਵੱਡੇ ਤਸਕਰ ਹੈ, ਉਹਨਾਂ ਨੂੰ ਵੀ ਸਹੂਲਤਾਂ ਕਹਿੰਦੇ ਦਿੱਤੀਆਂ ਜਾਣ। ਹਾਲਾਂਕਿ ਬਾਹਰ ਦੇ ਮੁਲਕ ਦੇ ਵਿੱਚ ਅਗਰ ਕੋਈ ਨਸ਼ਾ ਕਰਨ ਵਾਲਾ ਕੰਮ ਫੜਿਆ ਜਾਏ ਤੇ ਉਸ ਬੰਦੇ ਨੂੰ ਉਸ ਜਗ੍ਹਾ ਤੇ ਰੱਖਿਆ ਜਾਂਦਾ ਜਿੱਥੇ ਨਾ ਤੇ ਸਹੀ ਤਰ੍ਹਾਂ ਖਲੋਤਾ ਜਾਂਦਾ ਤੇ ਨਾ ਹੀ ਬੈਠਾ ਜਾਂਦਾ। ਪਰ ਇੱਥੇ ਹਿੰਦੁਸਤਾਨ 'ਚ ਕਹਿੰਦੇ ਆ ਜੀ ਇਹਨਾਂ ਨੂੰ ਸਹੂਲਤਾਂ ਦਿੱਤੀਆਂ ਜਾਣ, ਇਹਨਾਂ ਦੀ ਬੈਰਕ ਬਦਲੀ ਜਾਏ।
ਇਹਨਾਂ ਦਾ ਜਿਸ ਬੈਰਕ 'ਚ ਰੱਖਿਆ, ਬੜੇ ਖਤਰਨਾਕ ਮੁਲਜ਼ਮ ਹੈ। ਵੀ ਇਹਨਾਂ ਨੇ ਕਿਹੜਾ ਚੰਗਾ ਕੰਮ ਕਰ ਕੇ ਗਏ ਜਿਹੜਾ ਇਹਨਾਂ ਨੂੰ ਸਹੂਲਤਾਂ ਦਿੱਤੀਆਂ ਜਾਣ? ਕਮ ਤੇ ਉਹੀ ਕੀਤਾ ਨਾ, ਪੰਜਾਬ ਦੇ ਨੌਜਵਾਨਾਂ ਦਾ ਬੇੜਾ ਗਰਕ ਕੀਤਾ, ਪੰਜਾਬ ਦੇ ਮਾਵਾਂ ਦਾ ਕਤਲ ਕੀਤਾ, ਪੰਜਾਬ ਦੀਆਂ ਭੈਣਾਂ ਦਾ ਕਤਲ ਕੀਤਾ ਤੇ ਹੁਣ ਸਹੂਲਤਾਂ ਮੰਗਦੇ ਆ। ਤੇ ਮੁੱਖ ਮੰਤਰੀ ਪੰਜਾਬ ਸਾਹਿਬ ਕਹਿ ਰਹੇ ਆ ਕਿ ਕਿਸੇ ਨੂੰ ਕੋਈ ਰਿਲੀਫ ਨਹੀਂ ਮਿਲੇਗਾ, ਜਿਨ੍ਹਾਂ ਨੇ ਜਿਹੜੇ ਕਮ ਕੀਤੇ ਆ, ਉਸ ਦੇ ਮੁਤਾਬਕ ਉਹਨਾਂ ਨੂੰ ਸਜ਼ਾ ਮਿਲੇਗੀ। ਬਾਕੀ ਵੀਰੋ, ਅੱਜ ਦੀ ਵੀਡੀਓ ਤੁਸੀਂ ਦੇਖੀ, ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਵਾ? ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।